PRTC PUNBUS ਦੇ ਮੁਲਾਜ਼ਮਾਂ ਵੱਲੋਂ ਅੱਜ ਕੁਝ ਟਾਈਮ ਪਹਿਲਾਂ ਜਿਹੜੀ ਹੜਤਾਲ ਕੀਤੀ ਗਈ ਸੀ ਆਪਣੀ ਮੰਗਾਂ ਨੂੰ ਲੈ ਕੇ, ਤੇ ਉਹ ਹੜਤਾਲ ਖਤਮ ਕਰ ਦਿੱਤੀ ਗਈ ਹੈ। ਸਰਕਾਰ ਨਾਲ ਕੀ ਸਹਿਮਤੀ ਬਣੀ ਹੈ, ਗੱਲਬਾਤ ਕਰਾਂਗੇ। ਸਰ, ਪਹਿਲਾਂ ਤੁਸੀਂ 1.5-2 ਘੰਟੇ ਜਿਹੜਾ ਚੱਕਾ ਜਾਮ ਕੀਤਾ, ਲੋਕ ਵੀ ਕਾਫੀ ਪਰੇਸ਼ਾਨ ਹੋਏ, ਤੇ ਹੁਣ ਸਰਕਾਰ ਨਾਲ ਕੀ ਗੱਲਬਾਤ ਹੋਈ ਹੈ ਕਿ ਜਿਹੜੀ ਤੁਸੀਂ ਇਹ ਹੜਤਾਲ ਜਿਹੜੀ ਖਤਮ ਕੀਤੀ?
ਬਿਲਕੁਲ, ਅੱਜ ਸਾਡਾ ਕੋਈ ਬੰਦ ਕਰਨ ਦਾ ਕੋਈ ਮੇਨ ਮਕਸਦ ਨਹੀਂ ਸੀ, ਕਿਉਂਕਿ ਅਸੀਂ ਰੱਖੜੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਆਪਣੀਆਂ ਮੰਗਾਂ ਦੇ ਜਿਹੜੀਆਂ ਸਾਡੀਆਂ ਨਹੀਂ ਮੰਨੀਆਂ ਜਾ ਰਹੀਆਂ, ਉਹ ਵੀ ਐਕਸ਼ਨ ਨੂੰ ਅਸੀਂ ਡਿਲੇ ਕੀਤਾ ਸੀ ਕਿਤੇ ਨਾ ਕਿਤੇ। ਪਰ ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਸਾਡੀ ਢਿੱਲ ਨੂੰ ਵੇਖਦਿਆਂ ਜਿਹੜਾ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆ ਰਿਹਾ, ਜਿਹਦਾ 8 ਅਗਸਤ ਦਾ ਸਮਾਂ ਰੱਖਿਆ। ਔਰ ਅਸੀਂ ਕੱਲ੍ਹ ਜਿਹੜਾ ਮੀਡੀਆ ਦੇ ਵਿੱਚ ਵੀ ਗੇਟ ਰੈਲੀਆਂ ਕਰਕੇ ਵੀ ਐਲਾਨ ਕੀਤਾ ਸੀ ਵੀ ਜੇਕਰ ਟੈਂਡਰ ਨੂੰ ਤੁਰੰਤ ਰੱਦ ਨਾ ਕੀਤਾ ਤੇ ਅਸੀਂ ਮਜਬੂਰਨ ਬੰਦ ਕਰਾਂਗੇ। ਪਰ ਅਸੀਂ ਸਵੇਰ ਤੋਂ ਡਿਲੇ ਕਰਦੇ ਆ ਰਹੇ ਸੀ, ਪਤਾ ਲੱਗਾ ਵੀ 2 ਵਜੇ ਟੈਂਡਰ ਖੋਲ੍ਹਣਗੇ। ਅਸੀਂ 2 ਵਜੇ ਜਦੋਂ ਆਪਣੇ ਪ੍ਰੋਗਰਾਮ ਨੂੰ ਸਟੈਂਡ ਕੀਤਾ, ਬੰਦ ਕੀਤਾ, ਫਿਰ ਮੈਨੇਜਮੈਂਟ ਵੱਲੋਂ ਫੋਨ ਆਉਂਦੇ ਆ ਕਿ ਅਸੀਂ ਟੈਂਡਰ ਨੂੰ ਜਿਹੜਾ ਉਹ ਮੁਲਤਵੀ ਕਰ ਦਿੱਤਾ। ਅਸੀਂ ਉੱਥੇ ਉਸ ਤੋਂ ਬਾਅਦ ਪੱਤਰ ਜਾਰੀ ਕਰਨ ਦੀ ਮੰਗ ਕੀਤੀ ਵੀ ਅਸੀਂ ਵੀ ਆਪਣਾ ਮੀਡੀਆ ਭਾਈਚਾਰੇ ਨੂੰ ਜਾਂ ਆਪਣੇ ਵਰਕਰਾਂ ਨੂੰ ਦੇਣਾ। ਉਹਨਾਂ ਨੇ ਪੱਤਰ ਕੱਢ ਕੇ ਮੁਲਤਵੀ ਕੀਤਾ ਗਿਆ। ਨਾਲ ਹੀ ਜਿਹੜੇ ਅੱਜ ਮੁਲਾਜ਼ਮ, ਅੱਜ 8 ਤਰੀਕ ਹੋ ਗਈ ਆ, ਸੋ ਅਸੀਂ ਵੀ ਪੰਜਾਬ ਦੇ ਮੁਲਾਜ਼ਮ ਆ, ਸਾਡੇ ਵੀ ਪਰਿਵਾਰ ਨੇ। ਅਜੇ ਤੱਕ ਜਿਹੜੀਆਂ ਮੁਲਾਜ਼ਮਾਂ ਦੀਆਂ ਤਨਖਾਹਾਂ ਖਾਤੇ 'ਚ ਨਹੀਂ ਪਈਆਂ। ਇਹ ਕੋਈ ਨਵੀਂ ਗੱਲ ਨਹੀਂ ਗੀ। ਹਰ ਵਾਰੀ ਲੋਹੜੀ 13 ਤਰੀਕ ਦੀ ਹੁੰਦੀ ਆ, ਲੋਹੜੀ ਵਾਲੇ ਦਿਨ ਰਾਤ ਨੂੰ 8 ਵਜੇ ਤਨਖਾਹ ਪੈਂਦੀ, ਪਿਛਲਾ ਰਿਕਾਰਡ ਕੱਢ ਲਿਓ। ਉਸ ਤੋਂ ਪਹਿਲਾਂ ਦੀਵਾਲੀ ਹੁੰਦੀ ਆ, ਦੀਵਾਲੀ ਵਾਲੇ ਦਿਨ ਰਾਤ ਨੂੰ ਤਨਖਾਹ ਪੈਂਦੀ ਆ। ਅੱਜ ਰੱਖੜੀ ਦਾ ਦਿਨ ਆ ਤੇ ਰੱਖੜੀ ਦੀ ਵੀ ਸ਼ਾਮ ਤੱਕ ਤਨਖਾਹ ਪੈਣੀ ਆ ਕਿ ਨਹੀਂ ਪੈਣੀ ਅਜੇ ਕਲੀਅਰ ਨਹੀਂਗਾ, ਪਰ ਬਜਟ ਜ਼ਰੂਰ ਜਾਰੀ ਕਰਤਾ, ਤਨਖਾਹਾਂ ਦਾ ਪ੍ਰੋਸੈਸ ਚੱਲ ਗਿਆ, ਉਹਨੂੰ ਵੀ ਸਮਾਂ ਲੱਗਣਾ। ਦੂਜੇ ਨੰਬਰ ਤੇ ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਹੋਈਆਂ, ਉਹਨਾਂ ਨੂੰ ਵੀ ਡਿਲੇ ਕੀਤਾ ਜਾ ਰਿਹਾ। ਔਰ ਟਰਾਂਸਪੋਰਟ ਮੰਤਰੀ ਜੀ ਮੀਡੀਆ 'ਚ ਸਟੇਟਮੈਂਟ ਦੇ ਕੇ ਅੱਜ ਮਹੀਨਾ ਹੋ ਗਿਆ, ਅਜੇ ਤੱਕ ਮੀਟਿੰਗ ਦੇ ਵਿੱਚ ਨਹੀਂ ਬੈਠੇ, ਜਿਹਦਾ ਸਾਡਾ ਰੋਸ ਆ। ਹੁਣ 13 ਤਰੀਕ ਨੂੰ ਪ੍ਰਮੁੱਖ ਸਕੱਤਰ ਟਰਾਂਸਪੋਰਟ ਨੇ ਮੀਟਿੰਗ ਫਿਕਸ ਕੀਤੀ ਹੈ। ਜੇਕਰ ਉਦਣ ਸਾਡੀਆਂ ਮੰਗਾਂ ਦਾ ਹੱਲ ਕਰਨਗੇ ਠੀਕ ਹੈ, ਨਹੀਂ ਤੇ ਮਜਬੂਰਨ ਸਾਨੂੰ 14 ਤਰੀਕ ਨੂੰ ਫਿਰ ਤੋਂ ਹੜਤਾਲ ਕਰਕੇ ਤੇ 15 ਤਰੀਕ ਨੂੰ ਮੁੱਖ ਮੰਤਰੀ ਜਿੱਥੇ ਆਜ਼ਾਦੀ ਦਾ ਝੰਡਾ ਲਹਿਰਾਉਣ ਲਈ ਮਤਲਬ ਆਜ਼ਾਦੀ ਦਿਵਸ ਮਨਾਉਣਗੇ, ਅਸੀਂ ਉੱਥੇ ਰੋਸ ਵਜੋਂ ਗੁਲਾਮੀ ਦਿਵਸ ਮਨਾ ਕੇ ਤੇ ਰੋਸ ਜ਼ਾਹਰ ਕਰਾਂਗੇ। ਔਰ ਮੁੱਖ ਮੰਤਰੀ ਸਾਹਿਬ ਨੂੰ, ਟਰਾਂਸਪੋਰਟ ਮੰਤਰੀ ਨੂੰ ਸਵਾਲ ਕਰਾਂਗੇ ਵੀ ਜਿਹੜੀ ਸਰਕਾਰ ਸੱਤਾ 'ਚ ਆਈ ਸੀਗੀ, ਭਗਤ ਸਿੰਘ ਦੇ ਜਿਹੜੇ ਰਹਿੰਦੇ ਕਾਰਜ ਉਹ ਪੂਰੇ ਕਰਾਂਗੇ। ਸੋ ਭਗਤ ਸਿੰਘ ਦਾ ਮਕਸਦ ਸੀਗਾ ਕਾਰਪੋਰੇਟ ਘਰਾਣਿਆਂ ਨੂੰ ਪੰਜਾਬ ਚੋਂ ਭਜਾਉਣਾ, ਨਿੱਜੀਕਰਨ ਨੂੰ ਰੋਕਣਾ ਔਰ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ। ਪਰ ਇਹ ਉਹੀ ਚੀਜ਼ਾਂ ਉਲਟੀਆਂ ਲੈ ਕੇ ਆ ਰਹੇ, ਠੇਕੇਦਾਰਾਂ ਦੇ ਰਾਹੀਂ ਮੁਲਾਜ਼ਮਾਂ ਦਾ ਸ਼ੋਸ਼ਣ ਕਰਵਾਇਆ ਜਾ ਰਿਹਾ। ਦੂਜੇ ਪਾਸੇ ਕਿਲੋਮੀਟਰ ਬੱਸਾਂ ਪਾ ਕੇ ਤੇ ਵਿਭਾਗ ਦਾ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ, ਵਿਭਾਗ ਦੀ ਲੁੱਟ ਕਰਵਾਈ ਜਾ ਰਹੀ ਆ। ਕਿਉਂਕਿ ਕਿਲੋਮੀਟਰ ਬੱਸਾਂ ਦਾ ਅਸੀਂ ਵਾਰ-ਵਾਰ ਲਿਖਤੀ ਤਰਕ ਦੇ ਚੁੱਕੇ ਹਾਂ ਵੀ ਕਿਲੋਮੀਟਰ ਬੱਸ ਜੇਕਰ ਪ੍ਰਾਈਵੇਟ ਮਾਲਕ 5 ਸਾਲਾਂ 'ਚ ਵਿਭਾਗ 'ਚੋਂ ਬੱਸ ਪਾ ਕੇ ਮੁਨਾਫਾ ਲੈ ਜਾਂਦਾ ਤੇ ਸਾਡੀ ਬੱਸ 15 ਸਾਲ ਚੱਲ ਕੇ ਵਿਭਾਗ 'ਚ ਮੁਨਾਫਾ ਨਹੀਂ ਦਿੰਦੀ, ਤੇ ਉੱਥੇ ਸਿੱਧੇ ਤੌਰ ਤੇ ਜੇਕਰ ਘਾਟ ਆ ਤੇ ਸਾਡੀ ਮੈਨੇਜਮੈਂਟ 'ਚ ਆ, ਸਾਡੇ ਵਰਕਰਾਂ 'ਚ ਨਹੀਂ ਹੈਗੀ, ਕਿਉਂਕਿ ਕਿਲੋਮੀਟਰ ਤੇ ਵੀ ਸਾਡੇ ਕੰਡਕਟਰ ਨੇ ਡਿਊਟੀ ਕਰਨੀ ਆ ਤੇ ਵਿਭਾਗ ਦੀ ਵੱਡੀ ਗੱਡੀ ਤੇ ਵੀ ਸਾਡੇ ਕੰਡਕਟਰ ਨੇ ਕਰਨੀ ਆ। ਸਗੋਂ ਉੱਤੇ ਕੰਡਕਟਰ ਤੇ ਡਰਾਈਵਰ ਸਾਡੇ ਦੋ ਮਿਹਨਤ ਕਰਦੇ ਆ, ਔਰ ਪ੍ਰਾਈਵੇਟ ਆਪਰੇਟਰ ਦਾ ਜਿਹੜਾ ਡਰਾਈਵਰ ਆ ਉਹ ਸਿੱਧੇ ਤੌਰ ਤੇ ਅੱਜ ਕਿਸੇ ਪ੍ਰਾਈਵੇਟ ਕੰਪਨੀ ਦੀ ਗੱਡੀ ਚਲਾਉਂਦਾ ਹੋਊਗਾ ਤੇ ਕੱਲ੍ਹ ਸਾਡੀ ਗੱਡੀ ਚਲਾਉਂਦਾ ਹੋਊਗਾ ਰੋਡਵੇਜ ਦੀ, ਉਹ ਸਿੱਧੇ ਤੌਰ ਤੇ ਨੁਕਸਾਨ ਵਾਲੇ ਪਾਸੇ ਜਾਊਗਾ, ਬੈਨੀਫਿਟ ਵਾਲੇ ਪਾਸੇ ਨਹੀਂ। ਔਰ ਸਰਕਾਰ ਜੇਕਰ ਵਿਭਾਗਾਂ ਲਈ ਸੰਜੀਦਾ ਵਾ, ਜਿਹੜਾ ਫ੍ਰੀ ਸਫ਼ਰ ਸਹੂਲਤਾਂ ਦਾ ਪੈਸਾ ਲਗਭਗ 1100 1200 ਕਰੋੜ ਰੁਪਈਆ ਸਾਡਾ ਇਕੱਠਾ ਹੋ ਗਿਆ, ਉਹ ਵਿਭਾਗਾਂ ਨੂੰ ਪੈਸਾ ਦੇਵੇ। ਉਹਦੇ ਨਾਲ ਤੁਰੰਤ ਅਸੀਂ ਭਾਵੇਂ 1000 2000 ਬੱਸ ਖਰੀਦਣੀ ਹੋਵੇ, ਸਾਡੇ ਵਿਭਾਗ ਦੇ ਅਧਿਕਾਰੀ ਤੁਰੰਤ ਖਰੀਦ ਸਕਦੇ ਆ। ਪਰ ਕਿਤੇ ਨਾ ਕਿਤੇ ਸਰਕਾਰ ਨੇ 1 ਰੁਪਈਆ ਵੀ ਵਿਭਾਗਾਂ ਨੂੰ ਨਹੀਂ ਦੇਣਾ, ਨਾ ਕੋਈ ਗ੍ਰਾਂਟ ਦੇਣੀ ਆ ਵਾਧੂ, ਸਿਰਫ ਇੱਕ ਪ੍ਰਵਾਨਗੀ ਦੇਣੀ ਆ। ਪਰ ਉਹਦੇ ਪ੍ਰਵਾਨਗੀ ਦੇਣ ਦੇ ਵਿੱਚ ਵੀ ਕਈ ਅੜਚਨਾਂ ਪੈਦਾ ਕੀਤੀਆਂ ਜਾ ਰਹੀਆਂ, ਆਪਣੇ ਚਹੇਤਿਆਂ ਨੂੰ ਕਿਲੋਮੀਟਰ ਗੱਡੀਆਂ ਪਵਾ ਕੇ ਤੇ ਸਿੱਧੇ ਤੌਰ ਤੇ ਵਿਭਾਗਾਂ ਦੀ ਲੁੱਟ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਇਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਕਿਲੋਮੀਟਰ ਗੱਡੀਆਂ ਕਰਕੇ ਜਾਂ ਫ੍ਰੀ ਸਫ਼ਰ ਸਹੂਲਤਾਂ ਦੇ ਪੈਸੇ ਨਾ ਆਉਣ ਕਰਕੇ ਹੀ ਅੱਜ ਤੱਕ ਸਾਡੀਆਂ ਤਨਖਾਹਾਂ ਲੇਟ ਹੋ ਰਹੀਆਂ, ਵਿਭਾਗਾਂ 'ਚ ਸਪੇਅਰ ਪਾਰਟ ਨਹੀਂ ਆ ਰਿਹਾ, ਨਵੀਆਂ ਬੱਸਾਂ ਨਹੀਂ ਆ ਰਹੀਆਂ। ਆ ਨਵੀਆਂ ਬੱਸਾਂ ਜਿਹੜੀਆਂ ਨਿੱਕੇ ਨਿੱਕੇ ਕੰਮਾਂ ਤੋਂ ਖੜੀਆਂ ਨੇ, ਸੋ ਜਿਹਨੂੰ ਹਰੇਕ ਵਾਰੀ ਮੈਨੇਜਮੈਂਟ ਸਰਕਾਰ ਨਜ਼ਰਅੰਦਾਜ਼ ਕਰਦੀ ਆ ਰਹੀ।
ਅੱਛਾ, ਚਲੋ ਤੁਸੀਂ ਆਪਣੀ ਮੰਗਾਂ ਬਾਰੇ ਗੱਲ ਕੀਤੀ ਤੇ ਹੁਣ ਤੁਸੀਂ ਤਮਾਮ ਗੱਲਬਾਤ ਕੀਤੀ ਹੜਤਾਲ ਨੂੰ ਲੈ ਕੇ। ਜੇਕਰ ਗੱਲ ਕਰੀਏ, ਬਾਰ-ਬਾਰ ਤੁਹਾਡੇ ਵੱਲੋਂ ਹੜਤਾਲ ਕੀਤੀ ਜਾਂਦੀ ਹੈ, ਸਰਕਾਰ ਨਾਲ ਤੁਹਾਡੀ ਕਈ ਵਾਰ ਸਹਿਮਤੀ ਬਣਦੀ, ਕਈ ਵਾਰ ਨਹੀਂ ਬਣਦੀ, ਲੰਬੇ ਸਮੇਂ ਤੋਂ ਇੱਦਾਂ ਹੀ ਚੱਲਦਾ ਆ ਰਿਹਾ।
ਬਿਲਕੁਲ ਬਿਲਕੁਲ
ਤੁਹਾਨੂੰ ਲੱਗਦਾ ਇਹਦੇ ਵਿੱਚ ਲੋਕ ਕਿਤੇ ਨਾ ਕਿਤੇ ਪਿਸਦੇ ਆ, ਲੋਕ ਪਰੇਸ਼ਾਨ ਹੁੰਦੇ, ਕਈਆਂ ਨੂੰ ਪਤਾ ਹੁੰਦਾ, ਕਈਆਂ ਨੂੰ ਨਹੀਂ ਪਤਾ ਹੁੰਦਾ, ਕਈ ਲੋਕ ਖੱਜਲ ਖੁਆਰ ਹੁੰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਇਹ ਹੜਤਾਲ ਕਰਨ ਤੋਂ ਪਹਿਲਾਂ ਸਰਕਾਰ ਨਾਲ ਗੱਲਬਾਤ ਕਰਨੀ ਚਾਹੀਦੀ ਤਾਂ ਕਿ ਲੋਕਾਂ ਨੂੰ ਜਿਹੜੀ ਮੁਸੀਬਤਾਂ ਆਉਂਦੀਆਂ ਨੇ ਉਹ ਨਾ ਹੋਣ?
ਬਿਲਕੁਲ, ਲੋਕ ਸਾਡੇ ਪਰਿਵਾਰ ਨੇ, ਅਸੀਂ ਉਹਨਾਂ ਦੇ ਬੜੀਆਂ ਸੇਵਾਵਾਂ ਦੇ ਰਹੇ ਹਾਂ ਉਹਨਾਂ ਨੂੰ। ਅਸੀਂ ਹਰ ਵਾਰੀ ਸਰਕਾਰ ਨੂੰ ਜਦੋਂ ਵੀ ਸਾਡੇ ਕੋਲ ਮੰਗਾਂ ਮੁਸ਼ਕਲਾਂ ਹੁੰਦੀਆਂ ਨਾ, ਇੱਕ ਮਹੀਨਾ ਪਹਿਲਾਂ ਆਪਣਾ ਮੰਗ ਪੱਤਰ ਭੇਜਦੇ ਹਾਂ ਵੀ ਆਹ ਸਾਡੀਆਂ ਮੰਗਾਂ, ਇਹਨਾਂ ਦਾ ਹੱਲ ਕੀਤਾ ਜਾਵੇ। ਆਹ ਵੀ ਅਸੀਂ ਨੋਟਿਸ ਭੇਜਿਆ ਸੀ ਵੀ ਕਿਲੋਮੀਟਰ ਦਾ ਟੈਂਡਰ ਰੱਦ ਕੀਤਾ ਜਾਵੇ, ਤੱਥ ਕੱਢ ਕੇ ਦਿੱਤੇ ਸੀਗੇ, ਪਰ ਸਰਕਾਰ ਮੈਨੇਜਮੈਂਟ ਸਾਡੀ ਮੀਟਿੰਗ ਨਹੀਂ ਬੁਲਾਉਂਦੀ। ਜਦੋਂ ਅਸੀਂ ਬੰਦ ਕਰਦੇ ਹਾਂ ਫਿਰ ਪੁੱਛਦੇ ਆ ਵੀ ਤੁਸੀਂ ਮੰਗ ਪੱਤਰ ਦਿਓ ਸਾਨੂੰ, ਫਿਰ ਉਸ ਚੀਜ਼ ਨੂੰ ਵਿਚਾਰਦੀ ਨਹੀਂ ਤੇ ਅਸੀਂ ਸਪੀਡ ਪੋਸਟ ਡਾਕ ਰਾਹੀਂ ਇਹਨਾਂ ਨੂੰ ਮੰਗ ਪੱਤਰ ਭੇਜਦੇ ਹਾਂ। ਦੂਜੀ ਗੱਲ, ਅਸੀਂ ਇਕੱਲੀਆਂ ਮੰਗਾਂ ਆਪਣੀਆਂ ਨਹੀਂ, ਇਹ ਮੰਗਾਂ ਆਮ ਲੋਕਾਂ ਦੀਆਂ ਨੇ। ਪਹਿਲੀ ਮੰਗ ਸਾਡੀ ਇਹ ਆ ਕਿ ਵਿਭਾਗ ਦੇ ਵਿੱਚ ਨਵੀਆਂ ਬੱਸਾਂ ਪਾਈਆਂ ਜਾਣ। ਜੇ ਨਵੀਆਂ ਬੱਸਾਂ ਪੈਣਗੀਆਂ, ਅੱਜ 10,000 ਬੱਸ ਗਿਣਤੀ ਦੇ ਆਬਾਦੀ ਦੇ ਹਿਸਾਬ ਨਾਲ 10,000 ਬੱਸ ਚਾਹੀਦੀ ਆ, ਜੇ 10,000 ਬੱਸ ਪੈਂਦੀ ਹੈ ਤੇ 70-80 ਹਜ਼ਾਰ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕਦਾ ਇੱਥੇ, ਤੇ ਉਹ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਮਿਲਣਾ, ਜਿਹੜੇ ਬੱਚੇ ਪੜ੍ਹ ਲਿਖਣ ਦੇ ਆ, ਆਟੋਮੈਟਿਕ ਰੁਜ਼ਗਾਰ ਮਿਲੂਗਾ, ਬਾਹਰ ਨਹੀਂ ਜਾਣਗੇ। ਦੂਜੀ ਗੱਲ, ਜੇ ਪੱਕੇ ਕਰਨ ਵਾਲੀ ਪਾਲਿਸੀ ਲਿਆਂਦੀ ਜਾਵੇ, ਕਿਉਂਕਿ 20-20 ਸਾਲ ਹੋ ਗਏ ਮੁਲਾਜ਼ਮਾਂ ਨਾਲ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਆਪਣੀਆਂ ਜਵਾਨੀਆਂ ਦਾਅ ਤੇ ਲਾਤੀਆਂ ਵਿਭਾਗ ਦੇ ਲੇਖੇ, ਸਾਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਜੇਕਰ ਪੱਕਾ ਕਰਨਗੇ ਤੇ ਆਟੋਮੈਟਿਕ ਜਿਹੜਾ ਨੌਜਵਾਨ ਪੜ੍ਹਿਆ ਲਿਖਿਆ ਉਹ ਇੱਥੇ ਆ ਕੇ ਨੌਕਰੀ ਕਰੂਗਾ। ਇਹ ਮੰਗਾਂ ਸਾਰੀਆਂ ਲੋਕਾਂ ਦੀਆਂ ਨਾਲ ਜੁੜਦੀਆਂ ਨੇ। ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਡੇ ਸੰਘਰਸ਼ਾਂ ਦਾ ਸਹਿਯੋਗ ਕਰੋ। ਅਸੀਂ ਤੁਹਾਨੂੰ ਮੁੱਖ ਰੱਖ ਕੇ, ਸਰਵਿਸ ਨੂੰ ਮੁੱਖ ਰੱਖ ਕੇ, ਅੱਜ ਵੀ ਜਿਵੇਂ ਇੱਕ ਘੰਟੇ 'ਚ ਸਾਡੀ ਗੱਲ ਮੰਨੀ ਗਈ ਆ, ਅਸੀਂ ਕੋਈ ਜਿੱਦ ਨਹੀਂ ਪੁਗਾਈ। ਜਿਹੜੀਆਂ ਮੰਗਾਂ ਸਾਡੀਆਂ ਉਹ ਚੱਲਦੀਆਂ ਰਹਿਣੀਆਂ, ਪਰ ਅੱਜ ਤਿਉਹਾਰ ਨੂੰ ਮੁੱਖ ਰੱਖ ਕੇ ਅਸੀਂ ਤੁਰੰਤ ਜਿਹੜੇ ਆਪਣੇ ਐਕਸ਼ਨਾਂ ਨੂੰ ਡਿਲੇ ਕੀਤਾ, ਲੋਕਾਂ ਨੂੰ ਸਫ਼ਰ ਸਹੂਲਤ ਮੁਹੱਈਆ ਕਰਾਈ।
ਅੱਛਾ, ਲਗਾਤਾਰ ਤੁਹਾਡੇ ਵੱਲੋਂ ਹੜਤਾਲ ਕੀਤੀ ਜਾਂਦੀ, ਆਪਣੀ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਜਾਂਦੀ ਸੀ। ਚਲੋ ਅੱਗੇ ਤੁਸੀਂ ਆਪਣੀ ਮੰਗਾਂ ਵੀ ਰੱਖਦੇ ਸਰਕਾਰ ਅੱਗੇ। ਹੁਣ ਤੁਹਾਨੂੰ ਕੀ ਕੀ ਲੱਗਦਾ ਕਿ ਜਿਹੜਾ 13 ਤਰੀਕ ਦੀ ਜਿਹੜੀ ਤੁਹਾਡੀ ਮੀਟਿੰਗ ਹੈ, ਸਰਕਾਰ ਦੇ ਨਾਲ ਗੱਲਬਾਤ ਹੋਣੀ ਹੈ, ਉਹਦੇ ਕੀ ਨਤੀਜੇ ਨਿਕਲਣ? ਕਿਉਂਕਿ ਹਰ ਵਾਰ ਦੀ ਤਰ੍ਹਾਂ ਕਿਤੇ ਇੱਦਾਂ ਤਾਂ ਨਹੀਂ ਹੋਊਗਾ ਕਿ ਫਿਰ ਤੋਂ ਤੁਹਾਨੂੰ ਹੜਤਾਲ ਨਾ ਕਰਨੀ ਪੈ ਜਾਏ ਕਿਤੇ?
ਬਿਲਕੁਲ, ਇਹ ਤੇ ਮੈਨੇਜਮੈਂਟ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਮੰਗਾਂ ਸਾਰੀਆਂ ਪ੍ਰਤੀ ਅਸੀਂ ਬਕਾਇਦਾ ਪ੍ਰੂਫ ਦਿੱਤੇ ਆ। ਬਕਾਇਦਾ ਸਾਡੇ ਜਿਹੜੀਆਂ ਨਾਲ ਦੀਆਂ ਸਟੇਟਾਂ, ਹਰਿਆਣਾ ਹੋਵੇ, ਹਿਮਾਚਲ ਹੋਵੇ, ਹੋਰ ਸਟੇਟਾਂ ਨੇ, ਉਹਨਾਂ 'ਚ ਮੁਲਾਜ਼ਮ ਪੱਕੇ ਕੀਤੇ ਗਏ, ਦੂਜੇ ਵਿਭਾਗਾਂ 'ਚ ਪੱਕੇ ਕੀਤੇ ਗਏ। ਪਤਾ ਨਹੀਂ ਸਰਕਾਰ ਇਸ ਰੀੜ੍ਹ ਦੀ ਹੱਡੀ ਜਿਹੜਾ ਟਰਾਂਸਪੋਰਟ ਦਾ ਅਦਾਰਾ, ਜਿਹੜਾ ਕੁਦਰਤੀ ਆਫਤਾਂ ਦੇ ਵਿੱਚ ਕੰਮ ਆਉਂਦਾ, ਜੰਗ ਦਾ ਮਾਹੌਲ ਹੋਵੇ ਤਾਂ ਉੱਥੇ ਕੰਮ ਆਉਂਦਾ, ਸਰਕਾਰ ਨੇ ਕੋਈ ਆਪਣਾ ਸਿਆਸੀ ਲਾਹਾ ਲੈਣਾ ਹੋਵੇ, ਰੈਲੀਆਂ 'ਚ ਲੈ ਕੇ ਜਾਣਾ ਹੋਵੇ ਤਾਂ ਕੰਮ ਆਉਂਦਾ, ਚਾਹੇ ਕੋਵਿਡ ਵਰਗੀ ਬਿਮਾਰੀ ਫੈਲੀ ਤਾਂ ਲੋਕਾਂ ਦੇ ਕੰਮ ਆਇਆ। ਕਿਉਂ ਇਹਨਾਂ ਦੇ ਮੁਲਾਜ਼ਮਾਂ ਨੂੰ ਇਗਨੋਰ ਕਰ ਰਹੇ ਆ? ਮੁਲਾਜ਼ਮਾਂ ਦੀ ਲੋੜ ਆ, ਵਿਭਾਗ ਦੇ ਵਿੱਚ ਪੋਸਟਾਂ ਖਾਲੀ ਪਈਆਂ। ਜੇਕਰ ਸਰਕਾਰ ਮੰਗਾਂ ਮੰਨ ਲੇ ਤੇ ਸਾਨੂੰ ਜ਼ਰੂਰਤ ਨਾ ਪਵੇ, ਕਿਉਂਕਿ ਸਰਵਿਸ ਰੂਲ ਹੋਣ, ਮੁਲਾਜ਼ਮ ਨੂੰ ਪਤਾ ਹੋਵੇ ਕਿ ਮੈਂ ਇਸ ਵਿਭਾਗ ਦੇ ਵਿੱਚ ਨੌਕਰੀ ਕਰਦਾ ਤੇ ਮੈਂ ਜ਼ਿੰਮੇਵਾਰੀ ਨਾਲ ਆਪਣੀ ਜਿਹੜੀ ਉਹ ਸਰਵਿਸ ਕਰਨੀ ਆ। ਪਰ ਵਾਰ-ਵਾਰ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਰਹੀ ਆ ਔਰ ਠੇਕੇਦਾਰਾਂ ਦੇ ਨਾਲ ਨਾਲ ਜਿਹੜਾ ਮੁਲਾਜ਼ਮਾਂ ਦਾ ਸ਼ੋਸ਼ਣ ਕਰਾ ਰਹੀ ਆ, ਕਿਲੋਮੀਟਰ ਬੱਸਾਂ ਪਾ ਕੇ ਕਿਤੇ ਨਾ ਕਿਤੇ ਵਿਭਾਗ ਦਾ ਨਿੱਜੀਕਰਨ ਕਰ ਰਹੀ ਆ, ਜਿਹਦਾ ਅਸੀਂ ਵਿਰੋਧ ਅੱਜ ਵੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਕਰਦੇ ਰਵਾਂਗੇ।
ਜੀ ਬਿਲਕੁਲ, PRTC PUNBUS ਦੇ ਜਿਹੜੇ ਮੁਲਾਜ਼ਮਾਂ ਵੱਲੋਂ 1-1.5 ਘੰਟੇ ਪਹਿਲਾਂ ਜਿਹੜੇ ਕਿ ਚੱਕਾ ਜਾਮ ਕੀਤਾ ਗਿਆ ਸੀ, ਹੜਤਾਲ ਕੀਤੀ ਗਈ ਸੀ ਤੇ ਹੁਣ ਸਰਕਾਰ ਦੇ ਨਾਲ ਸਹਿਮਤੀ ਬਣਨ ਤੋਂ ਬਾਅਦ 13 ਤਰੀਕ ਨੂੰ ਜਿਹੜੀ ਮੀਟਿੰਗ ਰੱਖੀ ਗਈ ਹੈ। ਹੁਣ ਮੀਟਿੰਗ ਦੇ ਵਿੱਚ ਕੀ ਨਤੀਜੇ ਆਉਣਗੇ ਜਾਂ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਆਉਣ ਵਾਲਾ ਸਮਾਂ ਦੱਸੇਗਾ। ਪਰ ਇਹਨਾਂ ਦਾ ਕਹਿਣਾ ਕਿ ਜੇਕਰ 13 ਤਰੀਕ ਨੂੰ ਕੋਈ ਨਤੀਜੇ ਨਾ ਇਹਨਾਂ ਦੇ ਪੱਖ 'ਚ ਆਏ, ਨਾ ਇਹਨਾਂ ਮੰਗਾਂ ਮੰਨੀਆਂ ਗਈਆਂ, ਤੇ 14 ਤਰੀਕ ਨੂੰ ਵੀ ਇਹਨਾਂ ਦੀ ਹੜਤਾਲ ਜਾਰੀ ਰਹੇਗੀ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।